ਇਹ ਸਪਰੇਅ ਕਰਦਾ ਸਰ? ਜਿਹੜਾ ਗੇਅਰ ਦਾ ਜਿੰਦਾ ਕਰਾਉਣ ਕੜਾ ਸੀਗਾ।
ਹਾਂ, ਜਿਵੇਂ ਆਹ ਪਲੇਟਾਂ ਇੰਜਨ ਤੋਂ ਖਿੱਚਣ ਤੱਕ, ਫਿਰ ਆਹ ਡਿਸਟ੍ਰਿਕਟ।
ਹਾਂਜੀ, ਅੱਜ ਆਏ ਆਪਾਂ ਮੁੱਲਾਂਪੁਰ ਮੇਲੇ ਤੇ, ਕਿਸਾਨ ਮੇਲਾ ਹੈਗਾ। ਇੱਥੇ ਬਹੁਤ ਜ਼ਿਆਦਾ ਇਕੱਠ ਹੈ ਮੇਲੇ ਤੇ। ਹਾਂਜੀ ਦੋਸਤੋ, ਅੱਜ ਤੁਹਾਨੂੰ ਕਿਸਾਨ ਮੇਲਾ ਮੁੱਲਾਂਪੁਰ ਅੱਜ ਤੁਹਾਨੂੰ ਦਿਖਾਉਣੇ ਆ ਸਟਾਲਾਂ, ਕੀ ਕੀ ਮਸ਼ੀਨਰੀ ਆਈ ਵੀ ਆ, ਸਾਰਾ ਕੁਝ ਆਜੋ ਕਰਦੇ ਆ। ਪਹਿਲਾਂ ਤਾਂ ਇੱਧਰ ਟੌਪ ਮਾਸਟਰ ਖੜੀ ਆ ਕੰਬਾਈਨ। ਪਹਿਲੀ ਤਾਂ ਗੱਲ ਹੈ ਤੇ ਲੱਖ ਰੁਪਈਆ ਡਿਸਕਾਊਂਟ ਆ ਅੱਜ ਦਾ ਮੇਲੇ ਕਰਕੇ।
ਠੀਕ ਹੈ ਜੀ।
2865 ਦੀ ਇਹ ਅੱਜ ਦੇ ਰਹਿੰਦੇ 2765 ਦੀ, ਇਹ 41 ਇੰਚ ਹਾਈਡ੍ਰੋਲਿਕ ਇਹਦੇ ਔਗਰ ਆ ਗਿਆ। ਠੀਕ ਆ, ਮਸ਼ੀਨ ਪੂਰੀ ਵਧੀਆ ਬਣਾਈ ਹੈਗੀ। ਤੇ ਬਾਕੀ
ਕਟਰ ਵਾਲੇ ਦਾ ਕਿੰਨਾ ਦੱਸਿਆ ਜੀ ਰੇਟ?
ਕਟਰ ਪਾਲ ਇਹਦਾ 12 ਫੁੱਟ ਆ। ਤੇ ਆ ਜਾ ਬਸ ਆਪਾਂ ਮੇਲੇ 'ਚ ਹੀ ਐਂ ਦਿਖਾਉਣਾ ਵੀ ਕਿਹੜੇ ਕਿਹੜੇ ਸੰਦ ਲੱਗੇ ਨੇ, ਹਨਾ।
ਕਿਹੜਾ ਕਿਹੜਾ ਗਰੁੱਪ ਆਇਆ?
ਹਾਂ ਠੀਕ ਆ। ਤੇ ਆ ਜੱਸੇ ਨੂੰ ਜਿੰਦਾ ਦਵਾਤਾ ਆਲੂ ਵਾਲੀਆਂ ਬੱਟਾਂ ਪਾਉਣ ਵਾਲਾ, ਉਹ ਰਾਮੇ ਵਾਲਿਆਂ ਦਾ।
ਠੀਕ ਆ ਜੀ। ਕਿਹੜੀ ਕੰਪਨੀ ਦਾ ਉਹ? ਠੀਕ ਆ,
ਉਹਨਾਂ ਨੇ ਆਪਣੇ ਬੰਦਿਆਂ ਨੇ ਬਹੁਤ ਮਾਨ ਤਾਨ ਕੀਤਾ ਦਾ,
ਠੀਕ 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 ਆ ਜੀ।
ਡਿਸਕਾਊਂਟ ਵਧੀਆ ਕਰਤਾ ਉਹਨਾਂ ਨੇ ਆਪਣੇ ਕਹੇ ਤੇ। ਉਹਨਾਂ ਨੂੰ ਦੱਸਤਾ ਸੀ ਵੀ ਅਸੀਂ ਯੂਟਿਊਬਰ ਆ ਭਾਈ, ਉਹਨਾਂ ਨੇ ਆਪਣਾ ਉਸ ਗੱਲ ਤੇ
ਓਕੇ ਓਕੇ ਭਰਾ। ਬਾਕੀ ਆਪਣੇ ਪਿੰਡ ਵੀ ਗਿਆ ਨਾ ਤੇਰੇ, ਇਹ ਵੀ ਫਰਕ ਪੈ ਗਿਆ ਬਈ।
ਹਾਂ ਫਰਕ ਆ ਮਾਨ ਤਾਨ ਵੀ ਉਹਨਾਂ ਨੇ ਆਪਣਾ ਪੂਰਾ ਕਰਿਆ ਹੈ। ਇਕੱਠ ਇਕੱਠ ਮੇਰੇ ਖੰਨੇ ਵਾਲੇ ਮੇਲੇ ਕਿੰਨੀ, ਉਹ ਜਿਹੜਾ ਖੰਨੇ ਮੇਲਾ ਸੀਗਾ ਉਹ ਹਣੀ ਤਾਂ ਜ਼ਿਆਦੇ ਥਾਂ 'ਚ ਸੀਗਾ, ਖੁੱਲਾ ਸੀ ਮੰਡੀ 'ਚ ਸੀ, ਉੱਥੇ ਇਕੱਠ ਘੱਟ ਲੱਗਿਆ।
ਸਾਡੀ ਵੀ ਬਣਾ ਲਾ ਯਾਰ। ਹਾਂ, ਅੱਛਾ।
ਨਹੀਂ ਨਹੀਂ, ਹਰਦੇਵ ਗੱਲ ਹੋਰ ਆ।
ਹਾਂ,
ਮੇਰੇ ਆਈਡੀਆ ਨਾਲ ਤਾਂ 1.5 ਲੱਖ ਦੇ ਆਸ-ਪਾਸ ਬੰਦਾ ਹੋਊਗਾ ਮੇਰਾ ਆਈਡੀਆ।
ਇੱਥੇ 25,000 ਬੰਦੇ ਆਉਣ ਦੀ ਉਮੀਦ ਸੀ ਵੀ 25,000 ਬੰਦਾ ਆਊਗਾ। ਤੇ ਇਹ ਬੂਮ ਬਜਾਏ ਟਰੈਕਟਰ ਤੋਂ 3,75,000 ਦਾ।
ਰਾਜੜ ਐਗਰੀਕਲਚਰ
ਤੇ ਇੱਧਰ ਖੜੇ ਆਪਣੇ ਆੜੀ ਖੜੇ ਨੇ ਪ੍ਰੀਤ ਵਾਲੇ, ਏਸੀ ਕੈਬਨ ਲਾਤੀ ਨਾ ਮਿੱਤਰਾ ਦੋਨੇ।
ਹਾਂ।
ਅੱਛਾ ਜੀ, ਆ ਪੂਰੀ ਉਹ ਕਰਦੇ ਨੇ, ਟਰੈਕਟਰ ਕਰਦੇ ਨੇ। ਆ ਪ੍ਰੀਤ ਵਾਲਿਆਂ ਦੇ ਟਰੈਕਟਰ ਲੱਗੇ ਹੋਏ ਨੇ। ਦੇਖਦੇ ਆ ਜੇ ਆਪਾਂ ਨੂੰ ਕੋਈ ਉਹ ਪੈਂਟੂ ਵਰਗਾ।
ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕੱਟਣੇ ਵਾਲੀ
ਚੜ੍ਹਦੀ ਕਲਾ ਜੀ।
ਇਹ ਆ ਗਈ ਪ੍ਰੀਤ ਏਸੀ ਵਾਲੀ। ਇਹਨਾਂ ਦੀ ਅੱਜ ਡਿਲੀਵਰੀ ਕਰਨੀ ਆ ਇੱਥੇ ਹੀ ਮੇਲੇ ਤੇ ਦੋਨਾਂ ਮਸ਼ੀਨਾਂ ਦੀ। ਤਾਈਓ ਹਿੱਸਾ ਰੱਖ ਕੇ ਲਿਆਏ ਨੇ, 4x4 ਵਾਲੇ ਹਿੱਸੇ ਮਗਰ ਲਾ ਕੇ ਲਿਆਏ ਨੇ ਤੇ ਕਟਰ ਨਾਲ ਨੇ। ਅੱਜ ਇੱਥੇ ਹੀ ਇਹਨਾਂ ਦੀ ਡਿਲੀਵਰੀ ਕਰ ਦੇਣੀ ਹੈਗੀ ਮੇਲੇ ਤੇ, ਕਿਉਂ ਇਹ ਬੁੱਕ ਹੋਈਆਂ ਪਹਿਲਾਂ ਨੇਗੀਆਂ, ਪਰ ਅੱਜ ਡਿਲੀਵਰੀ ਇੱਥੇ ਕਰਕੇ ਜਾਣੀ ਇਹਨਾਂ ਨੇ। ਬਾਕੀ ਟਰੈਕਟਰ ਵੀ ਲੈ ਕੇ ਆਏ ਨੇ। ਆਜੋ ਅੱਜ ਤੁਹਾਨੂੰ ਹੋਰ ਸੰਦ ਦਿਖਾਉਣੇ ਆ, ਹੋਰ ਕੀ ਕੀ ਲੈ। ਮੇਲੇ 'ਚ ਜਿੰਦਰਾ ਭੀੜ ਬਹੁਤ ਆ ਹਨਾ,
ਬਹੁਤ ਬਹੁਤ ਭੀੜ ਆ, ਬਹੁਤ।
ਇਕੱਠ ਵੀ ਅੱਜ ਮੈਂ ਲੋਕ ਕਹਿੰਦੇ ਸੀ ਵੀ 25,000 ਬੰਦੇ ਦਾ ਇਕੱਠ ਹੋਊਗਾ, ਇਕੱਠ ਬਹੁਤ ਜ਼ਿਆਦਾ ਵੱਧ ਗਿਆ ਯਾਰ ਹਨਾ।
ਆਹ ਤੇ ਜਿਵੇਂ ਹੁਣ ਵੀਰਾ ਮਿਲਿਆ ਸੀ ਆਪਾਂ ਨੂੰ, ਕਹਿੰਦਾ ਮੌਕੇ ਮੀਂਹ ਜ਼ਿਆਦੇ ਆ, ਸਾਨੂੰ ਵਿੱਚ ਲੇਟ ਵੀ ਹੋ ਗਏ ਬੰਦੇ, ਜਿੱਧਰ ਇਹਦੀ ਮੀਂਹ ਪਿਆ।
ਹਾਂ ਹਾਂ, ਇਹ ਉਹਦਾ ਭਰਾ ਹੈਗਾ
ਨਿੱਜਰ ਦਾ
ਨਾ, ਨਿੱਜਰ ਦਾ ਨਹੀਂ, ਤੇਰੇ ਉਹ ਚੀਮੇ ਵਾਲਾ,
ਹਾਂ ਅੱਛਾ ਸੁਖਚੈਨ ਨੂੰ।
ਚੀਮੇ ਵਾਲਾ ਸੁਖਚੈਨ ਦਾ ਭਰਾ ਹੈਗਾ।
ਓਕੇ ਓਕੇ, ਪੱਟੀ ਮੋੜ
ਹਾਂ, ਪੱਟੀ ਮੋੜ ਵਾਲੇ। ਰੂਟਾਵੇਟਰ ਆ ਗਿਆ ਮੱਘਰ ਦਾ, ਮੱਘਰ ਸਿੰਘ ਮਠਾੜੂ, ਮਿਹਰ ਨਹੀਂ ਮੱਘਰ ਹੈ। ਆਹ ਟੋਕੇ ਵਾਲੀ ਮਸ਼ੀਨ ਆ ਗਈ ਹੈ। ਬਣਾ ਲਾ ਬਣਾ ਲਾ, ਗੱਲ ਕਿਹੜੀ ਆ। ਮਾਸਾ ਆਹ ਕੀ ਚੀਜ਼ ਬਣਾਈ ਆ ਵੀ ਆਲੂਆਂ ਵਾਲੀ। ਅੱਛਾ, ਇਹ ਆਲੂਆਂ ਦੀ
ਸ਼ਾਂਤੀ ਕਰਦੀ ਕੀ ਕਰਦੀ?
ਛਾਂਟੀ ਕਰਦੀ ਹੈਗੀ, ਇਹ ਤੇ ਚਾੜਦੀ ਉੱਪਰ ਵੱਖੋ ਵੱਖਰਿਆ।
ਠੀਕ ਆ। ਹਾਂ ਹਾਂ ਹਾਂ
ਮੈਸੀ ਵਾਲਾ ਦਾ ਸਿਸਟਮ ਆ ਗਿਆ, ਮੈਸੀ ਟਰੈਕਟਰ ਆ ਗਏ ਹੈ, ਪਰਫਿਊਸ਼ਨ ਮੈਸੀ। ਵੱਖੋ ਵੱਖਰੀਆਂ ਸਟਾਲਾਂ ਲੱਗੀਆਂ ਨੇਗੀਆਂ, ਕੋਈ ਕਾਸੇ ਦੀ ਕੋਈ ਕਾਸੇ ਦੀ।
ਹਾਂ,
ਤੇ ਬਾਕੀ ਮਾਨ ਵਾਲਿਆਂ ਦਾ ਆ ਗਿਆ, ਮਾਨ ਗਰੁੱਪ ਆ ਗਿਆ। ਇਹ ਰੂਟਾਵੇਟਰੀ ਬਣਾਉਂਦੇ ਨੇਗੇ ਹਨਾ, ਐਗਰੀਕਲਚਰ ਵਰਕਸ਼ਾਪ। ਤੇ ਆ ਛੋਟਾ ਰੂਟਾਵੇਟਰ ਵੀ ਬਣਾਤਾ ਜਿੰਦਰਾ,
ਬਾਗਾਂ ਵਾਲਾ ਸੀ, ਬਾਗਾਂ ਵਾਲਾ।
ਬਾਗ ਜਿਹੀ ਲੰਘਦਾ ਹੈ।
ਹਾਂ,
ਬਸੰਤ ਵਾਲੇ ਆ ਗਏ, ਇਹਨਾਂ ਨੇ ਵੀ ਆਲੂ ਵਾਲੀਆਂ ਮਸ਼ੀਨਾਂ, ਆਲੂ ਬੀਜਣ ਦੀ।
ਉਹਨਾਂ ਦੀ ਆਲੂ ਪੱਟਣ ਤੇ ਆਲੂ ਬੀਜਣ ਦੀ ਮਸ਼ਹੂਰ ਆ।
ਉਧਰ ਦਵਾਈਆਂ ਵਾਲੇ ਲਾਤੀ, ਉਹ ਆਲੂ ਵੀ ਰੱਖੀ ਬੈਠੇ ਨੇ।
ਕੋਈ ਪਖਰਾ ਜਾਂ ਕੋਈ।
ਮਾਸੀਓ ਆ ਗਏ, ਆ ਗਏ। ਇਹ ਜਿੰਦਰਾ ਸਭ ਤੋਂ ਮਹਿੰਗਾ ਰੂਟਾਵੇਟਰ ਆ, ਸਾਰਿਆਂ ਨੂੰ ਮਹਿੰਗਾ।
ਸਭ ਤੋਂ ਮਹਿੰਗਾ ਵੀਰੇ, ਸਭ ਤੋਂ ਮਹਿੰਗਾ
ਤੇ ਇਹਨਾਂ ਦੇ ਸੰਦ ਤਕਰੀਬਨ ਹਰੇਕ ਨਾਲੋਂ ਮਹਿੰਗੇ ਨੇਗੇ, ਵਧੀਆ ਚ ਵੀ ਨੇ। ਇਟਲੀ ਦੀ ਤਕਨੀਕ ਵਾਲਾ ਦੱਸ ਰਹੇ ਨੇ ਇਹ।
ਕੁਆਲਿਟੀ ਆ।
ਤੇ ਇੱਧਰ ਆ ਕੇ ਫਾਰਮ ਪਾਵਰ ਇੰਪਲੀਮੈਂਟ, ਇਹ ਵੀ ਰੂਟਾਵੇਟਰ ਆ ਗਏ, ਝੋਨਾ ਲਾਉਣ ਵਾਲੀਆਂ ਮਸ਼ੀਨਾਂ ਆ ਗਈਆਂ, ਆਹ ਡਰੋਨ ਆ ਗਿਆ।
पानी लेके जाएगा।
ਇਹ ਸਪਰੇਅ ਕਰਦਾ ਸਰ?
हाँ जी सर, ये स्प्रे करने वाले
ਨਾਮ ਪੁੱਛ ਲਓ ਉਹਨਾਂ ਨੂੰ, ਕੀ ਨਾਮ ਇਹਦਾ।
ਅੱਛਾ ਜੀ,
ये 10 लीटर में,
ਹਾਂਜੀ,
ये 10 लीटर में 1 किलो स्प्रे करेगा 6 मिनट के अंदर सर।
6 ਮਿੰਟ ਕੇ ਅੰਦਰ।
6 मिनट के अंदर आपको 1 किलो स्प्रे करके दे देगा पूरा।
ਠੀਕ
आपको 100 लीटर 150 लीटर पानी यूज करने का जरूरत ही नहीं है। 10 लीटर में आपका 1 एकड़ का 1 किले का जो दवाई होते हैं वो 10 लीटर में मिक्स करके इधर फिल कर लीजिए।
ਠੀਕ ਠੀਕ ਆ,
इधर से फिल करने के बाद मैं आप इसमें रिमोट में आपका खेतियों का बाउंड्रीज फिक्स करके दे दीजिए। ये खुद जाएगा, खुद स्प्रे करेगा, खुद वापस आ जाएगा।
ਵਾਪਸ ਆ ਜਾਏਗਾ।
कहा ये पानी खत्म होने के बाद वापस आ जाएगा, दोबारा पानी भरा दीजिए, कहाँ छोड़ा उधर ही जाके शुरू कर देगा पानी स्प्रे करना।
ਠੀਕ ਆ, ਠੀਕ ਹੈ। ਕੀ ਕੀਮਤ ਹੈ ਇਹਦੀ?
6.5 लाख में आपको ड्रोन, बैटरी, चार्जर, रिमोट, ये सारे आपको 6.5 लाख में मिल जाए।
6.5 ਲੱਖ।
उधर ऊपर सुकील इम्प्लीमेंट्स का नाम है, उसको कांटेक्ट कर लीजिए, आपको दे देगा कोटेशन वगैरह।
ਠੀਕ ਆ,
इसमें आपको 7 दिन का ट्रेनिंग भी मिल जाएगा एंड बाद में हम आके आपका गांव में 3 दिन का ट्रेनिंग भी दे देंगे आपका खेतियों में कैसे उड़ाने के लिए।
ਠੀਕ ਹੈ, ਓਕੇ,
सो आपको ये सारे चीज हम दे देंगे सर।
ਠੀਕ ਆ,
ਲੋਨ ਵਗੈਰਾ ਇਸ ਤੇ ਉਹਨਾਂ ਦਾ ਲੋਨ ਕਰਵਾਉਣਾ ਹੋਵੇ ਜੇ
हाँ हाँ, लोन भी हो जाएगा सर, AF के थ्रू आपको लोन मिलेगा, SBI से, PNB से वो मिल जाएगा।
ਠੀਕ ਆ। ਯਾਨੀ ਕਿਸੇ ਕਿਸਾਨ ਨੂੰ ਨਗਦ ਪੈਸੇ ਲਾਉਣ ਕੀ ਜ਼ਰੂਰਤ ਨਹੀਂ ਹੈ।
जरूर पूरा प्रोसेस हम ही कर ही देंगे, करके दे देंगे। बस उन लोगों का आधार दे दीजिए, हम करके दे देंगे उनको सारे प्रोसेस.
ਠੀਕ ਆ, ਓਕੇ, ਠੀਕ ਆ, ਧੰਨਵਾਦ sir ਜਾਣਕਾਰੀ ਦੇਣ ਲਈ।
Thank you so much sir. या।
ਭਾਜੀ ਅੱਗੇ ਲੈਣੀ ਡੈਮੋ ਤੁਸੀਂ ਅੱਗੇ?
ਕੋਈ ਨਾ, ਫਿਰ ਦੱਸ ਦਾਂਗੇ।
ਬੰਦ ਕਰ ਲਾ ਮਾੜਾ ਜਿਹਾ।
ਕਿਹੜਾ ਜ਼ਿਲ੍ਹਾ ਜੀ ਆਪਣਾ?
ਸੰਗਰੂਰ
ਤੁਹਾਡੇ ਮੁੰਡਾ ਸੰਗਰੂਰ ਚ ਕਰਦਾ ਮੁੰਡਾ ਸਪਰੇ, ਡਿਪਟੀ ਸਿੰਘ ਆ ਮੁੰਡਾ।
ਧੂਰੀ ਲੱਗ ਗਿਆ।
ਹੈ ਜੀ।
ਇੱਕ ਮੁੰਡਾ ਸੰਗਰੂਰ ਦਾ ਤੁਹਾਡਾ ਪਾਇਲਟ ਆ ਮੁੰਡਾ, ਡਰੋਨ ਇੱਥੇ ਹੈ ਵਾ, ਉਹ ਸਪਰੇਅ ਦਾ ਸਰਵਿਸ ਦਿੰਦਾ ਰੈਂਟ ਤੇ 2-3 ਸਾਲਾਂ ਤੋਂ।
ਠੀਕ ਹੈ ਸਰ, ਚਲੋ ਕੋਈ ਗੱਲ ਨਹੀਂ, ਕਰ ਲਾਂਗੇ। ਜੰਡੂ ਵਾਲੇ ਆ ਗਏ। ਜੰਡੂ ਇਹਦਾ ਆਲੂ ਵਾਲਾ ਹੀ ਆ ਗਿਆ ਸਿਸਟਮ ਸਾਰਾ, ਸਾਰੇ ਹੀ ਸਿਸਟਮ ਆਲੂ ਵਾਲਾ ਗਾ।
ਆਲੂ ਵਾਲੇ ਦਿਖਾ ਰਹੇ ਆ।
ਤੇ ਆਲੂ ਮੇਲਾ ਹੀ ਆਲੂ ਵਾਲਿਆਂ ਦਾ, ਤੇ ਸਾਰਾ ਏਰੀਆ ਨਹੀਂ, ਇਹ ਸਾਰਾ ਮੇਲਾ ਹੀ ਆਲੂ ਵਾਲਿਆਂ ਨੇ ਕਰਵਾ ਰਹੇ ਨੇਗੇ।
ਇਹ ਏਰੀਆ ਹੀ ਆਲੂਆਂ ਦਾ ਵੀਰੇ। ਹਾਂ, ਮੇਲਾ ਹੀ ਆਲੂ ਵਾਲਿਆਂ ਦਾ।
ਤੇ ਸਾਰੀ ਵਧੀਆ ਤੋਂ ਵਧੀਆ ਸਕੀਮ, ਵਧੀਆ ਤੋਂ ਵਧੀਆ ਕਿਸਾਨ ਪਹੁੰਚੇ ਹੋਏ ਨੇ ਇੱਥੇ। ਜਿੰਨੇ ਵੱਡੀ ਖੇਤੀ ਕਰਦਾ ਨੇਗੇ, ਸਾਰੇ ਕਿਸਾਨ ਆਏ ਹੋਏ ਨੇਗੇ। ਜਿਹੜੀ ਮਰਜ਼ੀ ਜਾਣਕਾਰੀ ਲੈ ਲਓ, ਜਿਹੜੇ ਏਰੀਏ 'ਚ ਆਲੂ ਕਿਹੜੇ ਏਰੀਏ 'ਚ ਜ਼ਿਆਦਾ ਲੱਗਦਾ ਗਾ, ਹਨਾ, ਮਿੱਟੀ ਚੰਗੀ ਮਾੜੀ ਸਾਰਾ ਕੁਝ ਦੱਸਦੇ ਨੇ ਉਹ।
ਸਹੀ ਗੱਲ, ਬਿਲਕੁਲ ਬਿਲਕੁਲ ਸਹੀ ਗੱਲ,
ਉਹ ਮੇਲਾ ਹਰ ਇਸ ਵਾਰ ਭਰਾ ਆਪਣੇ ਨੇ ਦੱਸਿਆ ਆਪਾਂ ਨੂੰ, ਕਹਿੰਦਾ ਵੀ ਐਤਕੀ ਮੇਲਾ ਰਿਜ਼ੋਰਟ 'ਚ ਕਰਾਇਆ, ਅਗਲੇ ਸਾਲ ਨਾਲੇ ਤਾਂ ਮੇਲਾ 2 ਦਿਨ ਦਾ ਰੱਖਾਂਗੇ, ਇੱਧਰ ਆਈ।
ਬਿਲਕੁਲ। ਨਹੀਂ ਜਸਨ,
ਨਾਲੇ ਤਾਂ ਮੇਲਾ 2 ਦਿਨ ਦਾ ਰੱਖਾਂਗੇ, ਨਾਲੇ ਮੇਲਾ ਮੰਡੀ 'ਚ ਕਰਾਵਾਂਗੇ ਖੁੱਲਾ। ਤੇ ਬਾਕੀ ਆਇਆ ਸੁਣੂਗਾ,
ਨਹੀਂ ਯਾਰ, ਇਹ ਆ ਗਈ ਕਰਤਾਰ।
ਆ ਗਈ ਜਿੰਦਰਾ ਕਰਤਾਰ।
ਹਾਂ, ਇਹ ਆਪਾਂ ਨੂੰ ਪਹਿਲਾਂ ਕਮੈਂਟ ਯਾਰ ਲੋਕ ਬਹੁਤ ਕਰਦੇ ਵੀ ਰੰਗ ਦੀ ਕੁਆਲਿਟੀ ਆਇਆ ਆ, ਹੁਣ ਕੁਆਲਿਟੀ ਦਿਖਾ ਦੇ ਪਹਿਲਾਂ ਹਰ ਇੱਕ ਆਪਣੇ ਜਿੰਨੇ ਵੀ ਆਪਾਂ ਨੂੰ ਦੇਖਦੇ ਆ।
ਰੰਗ ਦੀ ਹੁਣ ਅਗਲਾ ਕਮੈਂਟ ਕਰਦਾਗਾ। ਗੱਲ ਐ ਆ ਵੀ ਜੇ ਕਿਸੇ ਨੂੰ ਦੁੱਖ ਆਇਆ ਹੋਊਗਾ ਤਾਂ ਅਗਲੇ ਨੇ ਕਮੈਂਟ ਕਰਿਆ, ਪਰ ਐ ਆ ਵੀ ਵੈਸੇ ਤਾਂ ਇਹ ਆਪਦੀ ਸਾਰੀ ਜਿੰਦ ਜਾਨ ਲਾ ਕੇ ਦਿੰਦੇ ਨੇਗੇ ਵੀ
ਬਿਲਕੁਲ। ਹੁਣ ਤੂੰ ਇਹਦੇ ਵਿੱਚ ਦੇਖ ਰੰਗ ਦੀ ਕੀ ਘਾਟ ਆ, ਕੀ
ਕੋਈ ਘਾਟ ਨਹੀਂ, ਪਰ ਜਿਹੜੇ ਲੋਕ ਕਮੈਂਟ ਕਰ ਰਹੇ ਨੇ ਉਹਨਾਂ ਦਾ ਆਪਾਂ ਕੀ ਕਹਿ ਸਕਦੇ।
ਵਿੱਚ ਲੋਕ ਯਾਰ ਸਾਂਭ ਨਹੀਂ ਨਾ ਰੱਖਦੇ, ਉਹਦੀ ਸਾਂਭ ਵੀ ਜ਼ਰੂਰੀ ਆ ਨਾ।
ਹਾਂ, ਮਸ਼ੀਨ ਹਰ ਪੱਖੋਂ ਜਿਹੜੀ ਮਰਜ਼ੀ ਪੱਖੋਂ ਲਾ ਲਾ। ਜਿਹੜਾ ਗੇਅਰ ਦਾ ਜਿੰਦਰਾ ਕਰਾਉਣ ਕੜਾ ਸੀਗਾ, ਹੁਣ ਅੱਗੇ ਨੂੰ ਡੂਢਾ ਕਰਤਾ।
ਡੇਢਾ ਹੋ ਗਿਆ, ਬਿਲਕੁਲ ਸਹੀ ਗੱਲ।
ਉਹਦੀ ਅੱਗੇ ਵਾਲੇ ਦੀ ਆਮ ਇੰਨੀ ਮਟਾਈ ਸੀ, ਹੁਣ ਵਾਲੇ ਦੀ ਇੰਨੀ ਆ।
ਹਾਂਜੀ,
ਉਹਦਾ ਹੁਣ ਭੁਰਨ ਵਾਲਾ ਗੇਅਰ ਤਾਂ ਖਰਾਬ ਹੋਣ ਵਾਲਾ ਕਰਤਾਰ ਦਾ ਹੈ ਹੀ ਨਹੀਂਗਾ।
ਭੁਰਦਾ ਤਾਂ ਵੀਰੇ ਪਹਿਲਾਂ ਵੀ ਨਹੀਂ ਸੀ, ਪਰ ਲੋਕ ਨਜਾਇਜ਼ ਧੱਕਾ ਕਰਦੇ ਨੇ। 4x4 tractor ਮਗਰ ਗਾਡਰ ਲਾ ਕੇ ਪਾ ਕੇ ਮੱਕੀਆਂ ਵੱਢਦੇ ਨੇ, ਫਿਰ ਉੱਥੇ ਕੁਛ ਤਾਂ ਜੇ ਆਪਣੇ ਤੇ ਵਜਨ ਧਰ ਲਾ ਮੰਨ ਲਾ ਤੂੰ।
ਹੁਣ ਤੂੰ ਐ ਲਾ ਲਾ, ਪਹਿਲਾਂ ਤਾਂ ਮਸ਼ੀਨ ਦੇ ਮੂਹਰਲੇ ਟਾਇਰਾਂ ਨੇ ਜ਼ੋਰ ਮਾਰਨਾ, ਫਿਰ 4x4 ਲਾਤਾ, ਫਿਰ ਅਸੀਂ 4x4 tractor ਮਗਰ ਲਾ ਲਿਆ।
ਹਾਂਜੀ, ਹੋਰ ਲੈ ਲਾ, ਟਰੈਕਟਰ ਮਗਰ ਲਾ ਤਿਆ।
ਠੀਕ ਆ, ਬਾਕੀ ਜਗਵੀਰ ਖੜਾਗਾ, ਇਹ ਕਰਤਾਰ ਦਾ ਫੈਨ ਆ, ਡੀਲਰ ਆ ਭਾਈ ਪੱਟੀ ਤੋਂ, ਸਾਡਾ ਮਿੱਤਰ ਆ। ਤੇ ਕੀ ਹਾਲ ਆ?
ਹੋਰ ਭਰਾ,
ਬਹੁਤ ਵਧੀਆ ਵੀਰ ਜੀ,
ਕਿਵੇਂ ਵਿਕ ਰਹੀ ਆ ਕਰਤਾਰ ਫਿਰ ਤੇਰੇ ਏਰੀਏ 'ਚ?
ਬਹੁਤ ਵਧੀਆ।
ਕਿੰਨੀਆਂ ਵੇਚਤੀਆਂ ਐਤਕੀ?
ਇਹ ਤਾਂ ਪੂਰੀਆਂ ਹੀ ਨਹੀਂ ਆਉਂਦੀਆਂ।
ਪੂਰੀ ਨਹੀਂ ਹੁੰਦੀਆਂ।
ਹਾਂ,
ਠੀਕ ਆ, ਜਿੰਨੀਆਂ ਲਿਜਾਨਾ ਵੇਚ ਦੇਣਾ, ਪਹਿਲਾਂ ਹੀ ਵਿਕੀਆਂ ਹੁੰਦੀਆਂ ਨੇ।
ਨਹੀਂ, ਉਹ ਤਾਂ ਪਹਿਲਾਂ ਹੀ ਵਿਕੀਆਂ ਹੁੰਦੀਆਂ ਉਹਨਾਂ ਦੇ।
ਠੀਕ ਆ,
ਹੁਣ ਆਪਾਂ ਘਰੇ ਵੀ ਖੜਨੀਆਂ, ਸੁਖਚੈਨ ਸੋਹਣੇ ਵੀ ਖੜਨੀਆਂ।
ਆਪਦੇ। ਠੀਕ ਆ,
ਹਾਂ, ਪਹਿਲੋਂ ਆਪਾਂ ਘਰੇ ਚਲਾਈ ਤੇ ਫੇਰ ਹੀ ਇਹਨਾਂ ਦੇ ਡੀਲਰ ਬਣੇ।
ਡੀਲਰ ਬਣਿਆ।
ਹਾਂ
ਇੱਕ ਗੱਲ ਇਹ ਵੀ ਆ, ਜਗਵੀਰ ਟਰੈਕਟਰਾਂ ਦਾ ਡੀਲਰ ਵੀ ਹੈ ਇਹਨਾਂ ਦਾ। ਤੇ ਟਰੈਕਟਰ ਹੁਣ ਤੱਕ ਕਿੰਨੇ ਸੇਲ ਕਰਤੇ? ਕਿੰਨੇ ਟਾਈਮ ਹੋ ਗਿਆ ਤੈਨੂੰ ਏਜੰਸੀ ਲਈ ਨੂੰ?
ਹਾਂ, ਯਾਨੀ ਆਪਾਂ 2023 ਚ ਬਾਬੇ ਬੁੱਢੇ ਸਾਹਿਬ ਦੇ ਮੇਲੇ ਨੂੰ ਲਈ ਸੀ ਏਜੰਸੀ।
2 ਸਾਲ ਹੋ ਗਏ, ਤੀਜਾ ਸਾਲ ਚੱਲ ਪਿਆ।
ਹਾਂ, ਦੋ ਨਹੀਂ, ਦੋ ਹੀ ਹੋਣੇਗੇ ਕਾਨੂੰਨੀ ਕਾਰਵਾਈ।
ਅੱਛਾ, ਠੀਕ ਆ।
ਹਾਂ,
ਕਿੰਨਾ ਟਰੈਕਟਰ ਵੇਚਤਾ ਤੈਂ?
ਟਰੈਕਟਰ ਯਾਨੀ ਕਿ ਚੰਗੀ ਸੇਲ ਆ। ਫਿਰ ਵੇਚਣ ਦਾ ਮੇਨ ਮੈਟਰ ਇਹ ਆ ਕਿ ਜ਼ਰੂਰੀ ਨਹੀਂ ਕਿ ਚੰਗੇ ਭੈਣ ਭਰਾ ਜੁੜੇ ਆ।
ਠੀਕ ਆ,
ਕੋਈ ਪਿੰਡ ਦਾ ਸਰਪੰਚ ਆ, ਕੋਈ ਚੇਅਰਮੈਨ ਆ, ਕਿ ਚੰਗੇ ਬਿਨਾਂ ਲੋਨ ਤੋਂ ਵੀ ਨਗਦ ਕੈਸ਼ ਲੈਣ ਵਾਲੇ ਬੰਦੇ।
ਠੀਕ ਆ, ਓਕੇ,
ਹੁਣ ਇੱਕ ਹੁੰਦਾ ਵਾ ਕਿ ਲੋਨ ਕਰਾ ਲਿਆ ਬੰਦੇ ਕੋਲ ਪੈਸੇ, ਉਹ ਬੰਦੇ ਪੈਸੇ ਜੇਬ 'ਚ ਪਾ ਕੇ ਆਉਂਦੇ ਕਿ ਅਸੀਂ ਟਰੈਕਟਰ ਇਹੋ ਹੀ ਲੈਣਾ।
ਠੀਕ ਆ,
56 20 ਕੱਟ ਕੇ ਫਿਰ ਆਪਣਾ ਕੋਈ ਵੀ ਭੈਣ ਭਰਾ ਆਪਾਂ ਕਿਸੇ ਨੂੰ ਨਿੰਦ ਕੇ ਚੀਜ਼ ਵੇਚਾਂਗੇ, ਉਹਦਾ ਫਾਇਦਾ ਕੋਈ ਨਹੀਂ।
ਨਿੰਦਿਆ ਫਾਇਦਾ ਕੋਈ ਨਹੀਂਗਾ।
ਜੇ ਕੋਈ ਗਾਹਕ ਆਪ ਆਣ ਕੇ ਆਖੇ ਕਿ ਮੈਨੂੰ ਆਹ ਚੀਜ਼ ਪਸੰਦ ਆ, ਫੇਰ ਹੀ ਸਵਾਦ ਆਉਂਦਾ ਵੇਚਣ ਦਾ।
ਹਾਂਜੀ, ਫੇਰ ਇਸ ਗੱਲ ਤਾਂ ਸਹੀ ਆ।
ਹਾਂ, ਬਾਕੀ ਚਲੋ ਆਪਣੇ ਮਨਜੀਤ
ਬਾਕੀ ਤੁਹਾਡੇ ਏਰੀਏ 'ਚ ਲੋਨ ਤੋਂ ਤਾਂ ਪਹਿਲਾਂ ਹੀ ਲੋਕ ਡਰਦੇ ਬਹੁਤ ਨੇਗੇ।
ਲੋਨ ਚ ਤੇ ਵੀਰ ਜੀ ਬਲੈਕ ਲਿਸਟ 'ਚ ਏਰੀਆ ਕਾਫੀ ਆ।
ਠੀਕ ਆ।
ਜੇ ਬਲੈਕ ਲਿਸਟ 'ਚ ਨਾ ਹੋਵੇ, ਕਿਉਂਕਿ ਲੋਨ ਲੈ ਲੈਂਦੇ, ਲੋਨ ਮੋੜਨ ਦਾ ਨਾਂ ਨਹੀਂ ਲੈਂਦੇ।
ਹਾਂਜੀ, ਠੀਕ ਆ।
ਜਿਵੇਂ ਹੁਣ ਚਲੋ ਚੰਗੀਆਂ ਫਰਮਾਂ ਵੀ ਹੈਗੀਆਂ, ਉਹਨਾਂ ਦਾ ਲੋਨ ਆਪਦਾ ਖੁਦ ਦਾ ਹੈ। ਉਹ ਜਿੰਨਾ ਲੋਨ ਖੁਦ ਦਾ, ਉਹਦਾ ਟਰੈਕਟਰ ਵੱਧ ਵਿਕੂਗਾ, ਕਿਉਂਕਿ ਉਹਦੇ 'ਚ ਡਿਫਾਲਟਰ ਏਰੀਆ ਜ਼ਿਆਦਾ ਹੋ ਗਿਆ।
ਠੀਕ, ਠੀਕ ਆ। ਓਕੇ
ਤਰਨ ਤਾਰਨ ਜਿੰਨੀ ਹੈਗੀ ਆਪਣੀ ਬੈਲਟ ਸਾਰੀ ਡਿਫਾਲਟਰ ਹੋ ਗਈ।
ਓਕੇ।
ਹਾਂ
ਕਿ ਵੀਰ ਕਿਹੜਾ ਟਰੈਕਟਰ ਦੀ ਮਾਰਕੀਟ ਜ਼ਿਆਦਾ, ਜਿਹੜਾ ਵਿਕ ਕਿਹੜਾ ਰਿਹਾ ਹੈਗਾ?
ਵੀਰੇ, ਡਿਪੈਂਡ ਜਿਵੇਂ ਸਾਡੇ ਏਰੀਏ 'ਚ ਤੇ ਇਹ ਹੋ ਗਿਆ ਨਾ, ਜਿਹਦਾ ਲੋਨ ਹੁੰਦਾ ਉਹਦਾ ਹੀ ਵੱਧ ਵਿਕਣਾ, ਕਿਉਂਕਿ ਉਹਨਾਂ ਪੈਨ ਕਾਰਡ ਆਧਾਰ ਕਾਰਡ ਪਾਉਣਾ ਤੇ ਉਹਨਾਂ ਕਹਿਣਾ ਲੋਨ ਹੋ ਜੂ।
ਠੀਕ ਆ। ਠੀਕ ਆ।
ਹੁਣ ਜਿਹੜੇ ਬੰਦੇ ਦਾ ਲੋਨ ਜਿਹਨੂੰ ਕਿਤੇ ਨਹੀਂ ਮਿਲਦਾ, ਉਹਨਾਂ ਤੇ ਕਹਿਣਾ ਕੋਈ ਨਹੀਂ ਹੁੰਦਾ, ਇਹੋ ਹੀ ਲੈ ਜਾਈਏ।
ਠੀਕ ਆ।
ਟਰੈਕਟਰ ਦਾ ਤੇ ਮੇਨ ਮਕਸਦ ਇੰਜਣ ਗੇਅਰ ਦੇ ਪੱਖੋਂ ਚੱਲਣ ਤੇ ਆ।
ਠੀਕ ਆ।
ਹਾਂ,
ਨਹੀਂ, ਮਾਡਲ ਕਿਹੜਾ ਵਿਕ ਰਿਹਾ ਜ਼ਿਆਦਾ?
ਕਰਤਾਰ ਦਾ 936 936 4 ਸਿਲੰਡਰ ਇੰਜਣ ਕਿਰਲੋਸਕਰ ਦਾ।
ਕਰਤਾਰ ਦਾ 937। ਠੀਕ, ਠੀਕ ਆ।
ਇਹਦਾ ਅਗਲਾ ਹਿੱਸਾ ਵੀ ਕਰਾਰੋ ਦਾ, ਮਗਰਲਾ ਵੀ ਕਰਾਰੋ।
ਠੀਕ, 4x4 ਸਭ ਤੋਂ ਜ਼ਿਆਦਾ ਉਹ ਵਿਕ ਰਿਹਾ।
ਹਾਂ, 4x4 ਜੇ ਵੱਧ ਤੋਂ ਵੱਧ ਜਿਹੜਾ 4 ਵੀਲ ਹੀ ਵਿਕਦਾ।
ਠੀਕ ਆ।
ਜਿਹੜਾ ਨਹੀਂ ਵੀ ਕੋਈ ਭੈਣ ਭਰਾ ਦਾ 2 ਵੀਲ ਲੈਣਾ, ਉਹਨੂੰ ਵੀ ਕਹਿ ਕੇ 4 ਵੀਲ ਹੀ ਦੇਈ, ਕਿਉਂਕਿ 4 ਵੀਲ ਦਾ ਜ਼ਮਾਨਾ ਹੈ।
ਠੀਕ ਆ।
ਜ਼ਮਾਨਾ।
ਹਾਂਜੀ,
ਤੇ ਫਿਰ ਜਿੰਨਾ ਕੁ ਫਰਕ ਪੈਂਦਾ ਉਹਨੇ ਦਾ ਤੇ ਇਹਦਾ ਹਿੱਸਾ ਹੀ ਹੈ ਇਕੱਲਾ, ਟਾਇਰ ਤੇ ਫਿਰ ਬਚ ਜਾਣੇ ਕਿਸਾਨ ਨੂੰ।
ਬਸ ਠੀਕ ਆ।
ਹਾਂ,
ਖਰਚਾ ਕਿਵੇਂ ਹੈਗਾ?
ਖਰਚਾ ਬਹੁਤ ਜਾਇਜ਼ ਜਾਇਜ਼।
ਠੀਕ,
ਜਿਵੇਂ ਹੁਣ ਆਪਾਂ ਸਵਰਾਜ ਦੀਆਂ ਲਈ, ਸਵਰਾਜ ਨੂੰ ਕਾਮਯਾਬ ਕਰਨ ਵਾਲਾ ਕਿਰਲੋਸਕਰ ਹੀ ਆ।
ਹਾਂਜੀ,
ਕਿਰਲੋਸਕਰ ਨੇ ਹੀ ਸ਼ੁਰੂ ਕੀਤਾ ਸਵਰਾਜ ਨੂੰ।
ਠੀਕ ਆ।
ਇਹ ਤੇ ਬਾਅਦ ਚੋਂ ਮਹਿੰਦਰਾ 'ਚ ਮਰਜ ਹੋਇਆ ਤੇ ਫਿਰ ਮਹਿੰਦਰਾ ਨਾਲ ਹੋ ਕੇ ਫਿਰ ਟਾਈ ਅਪ ਹੋਇਆ, ਫਿਰ ਮਹਿੰਦਰਾ ਨੇ ਖਰੀਦ ਲਿਆ, ਕਿਉਂਕਿ ਮੇਨ ਮਕਸਦ ਸਵਰਾਜ ਨੂੰ ਚਲਾਉਣ ਵਾਲਾ ਹੈਗਾ ਕਿਰਲੋਸਕਰ ਹੀ ਹੈ।
ਹਾਂਜੀ,
ਤੇ ਮਾਝੇ 'ਚ ਵੀ ਜ਼ਿਆਦਾ ਕਿਰਲੋਸਕਰ ਹੀ ਚੱਲਦਾ ਇਹਦਾ।
ਕਲੋਸ ਕਰੀ ਆ। ਹਾਂਜੀ,
ਤੇ ਫਿਰ 4 ਸਿਲੰਡਰ ਇੰਜਣ ਆ, ਇਹ ਪਹਿਲਾ ਟਰੈਕਟਰ ਆ ਜਿਹਦੇ 4 ਸਿਲੰਡਰ ਇੰਜਣ ਕਿਰਲੋਸਕਰ ਦਾ ਆਉਂਦਾ, ਨਹੀਂ ਤਾਂ 3 ਆਪਣੇ ਸਿਲੰਡਰ ਸਵਰਾਜ ਤੱਕ ਆਉਂਦਾ ਹੈ।
ਠੀਕ।
4 ਸਿਲੰਡਰ ਕਿਸੇ ਵੀ ਕੰਪਨੀ ਦੇ ਟਰੈਕਟਰ 'ਚ ਇੰਜਣ ਨਹੀਂ ਆਇਆ ਕਿਰਲੋਸਕਰ ਦਾ।
ਨਹੀਂ ਆ, ਕਲੋਸ ਕਰੇ। ਅੱਛਾ,
ਕਿਰਲੋਸਕਰ ਹੋ ਗਿਆ, ਮਗਰਲਾ ਹਿੱਸਾ ਕਰਾ, ਫਿਰ ਇਹਨਾਂ ਹੋਰ ਕੰਮ ਕੀਤਾ।
ਹਾਂਜੀ
ਹੁਣ ਕਈ ਕਹਿ ਦਿੰਦੇ ਗਾ ਕਿ ਟਰੈਕਟਰ ਮਹਿੰਗਾ, ਟਰੈਕਟਰ ਮਹਿੰਗਾ ਨਹੀਂ ਆ।
ਹਾਂਜੀ,
60 ਹਾਰਸ ਪਾਵਰ ਨੂੰ ਇਹਨਾਂ 75 HP ਦਾ ਤੇ ਹਿੱਸਾ ਲਾਇਆ ਆ, ਰੇਡੀਏਟਰ ਜਿਹੜਾ ਕਾਪਰ ਦਾ ਲਾਇਆ ਆ, ਸਾਰੀਆਂ ਚੰਗੀਆਂ ਲਾ ਕੇ ਉਹਨੂੰ ਤਿਆਰ ਕੀਤਾ ਹੋਇਆ ਤੇ ਟਰੈਕਟਰ ਤੇ ਆਪੇ ਮਹਿੰਗਾ ਹੁੰਦਾ।
ਓਕੇ, ਠੀਕ ਆ। ਮਹਿੰਗਾ ਹੋਣਾ।
ਮਹਿੰਗਾ ਵੀ ਆ, ਹੰਡਦਾ ਵੀ ਆ। ਜਿੰਨੇ ਭੈਣ ਭਰਾ ਆਪਣੇ ਮੰਨ ਕੇ ਚਲੋ ਕਹਿੰਦੇ ਕਹਾਉਂਦੇ ਜਿਹੜੇ ਲੈ ਕੇ ਗਏ ਆ, 100-100 150-150 ਕਿੱਲੇ ਵਾਹੀ ਵਾਲੇ ਬੰਦੇ ਜਿੰਨਾ ਟਰੈਕਟਰ ਖੜੇ।
ਹਾਂਜੀ, ਠੀਕ ਆ।
ਇੱਕ ਲਿਫਟ ਦਾ ਵੀ ਕੰਮ, ਜਿੰਨੀ ਇਹਦੀ ਲਿਫਟ ਕਪੈਸਿਟੀ ਦੱਸਦੇ ਉਹ ਤੋਂ ਤੇ ਜ਼ਿਆਦਾ ਚੱਕੀ ਜਾਂਦਾ।
ਲੈਫਟ ਦਾ ਵੀ ਬਹੁਤ ਕਾਮਯਾਬ ਆ ਵੀਰੇ।
ਉਹ ਤੋਂ ਜ਼ਿਆਦੇ ਆ,
ਹਾਂ, ਆਪਾਂ ਕਿਸੇ ਨੂੰ ਮਾੜਾ ਕਹਿ ਕੇ ਸੌਦਾ ਵੇਚਣਾ ਉਹਦਾ ਫਾਇਦਾ ਨਹੀਂ।
ਉਹਦਾ ਕੋਈ ਫਾਇਦਾ ਨਹੀਂ।
ਹੁਣ ਅਸੀਂ ਇੱਕ ਟਰੈਕਟਰ ਦਿੱਤਾ ਹੈ ਸੋਨਾਲੀਕਾ, ਅਸੀਂ 130 ਘੰਟੇ ਕੱਟਿਆ ਸੀ, ਚੱਲਿਆ ਸੋਨਾਲੀਕਾ।
ਹਾਂਜੀ, ਚੱਲਿਆ। ਠੀਕ ਆ।
ਉਹ ਤਾਂ ਲਿਫਟ ਵਾਲਾ ਟਾਪਾ ਪਾਟਾ ਸੀ ਤੇ ਸਾਡੇ ਤੋਂ ਗਾਹਕ ਟਰੈਕਟਰ ਲੈ ਗਏ। ਗਾਹਕ ਟਰੈਕਟਰ ਲੈ ਗਏ, ਐਤਵਾਰ ਹੀ ਉਦਣ, ਸਿਰਫ ਡੀਲਰਸ਼ਿਪ ਉਦਾਂ ਬੰਦ ਹੁੰਦੀ ਸੀ।
ਹਾਂਜੀ।
ਉਹਨਾਂ ਨੂੰ ਟਰੈਕਟਰ ਖੋਲ੍ਹਣ ਲਈ ਟਰੈਕਟਰ ਦਿੱਤਾ, ਏਜੰਸੀ ਖੋਲੀ, ਉਹ ਤੋਂ ਟਰੈਕਟਰ ਲੈ ਗਏ।
ਠੀਕ ਆ। ਠੀਕ ਆ।
ਉਹਨਾਂ ਜਾ ਕੇ ਟਰੈਕਟਰ ਤੇ ਉਨਾ ਹੀ ਲੋਡ ਪਾਇਆ ਜਿੰਨੇ ਦੇ ਸੋਨਾਲੀਕਾ ਦਾ ਟਾਪਾ ਪਾੜਿਆ।
ਠੀਕ ਆ।
ਉਹ ਕਹਿੰਦੇ ਯਾਰ ਇਹਦਾ ਨਹੀਂ ਟਾਪਾ ਪਾਟਾ ਸੀ, ਉਨੀ ਮਿੱਟੀ ਟਰਾਲੇ ਲੱਦੀ।
ਹਾਂਜੀ।
ਉਹ ਜਾ ਕੇ ਚੈੱਕ ਕਰਦੇ ਰਹੇ, ਕਿਉਂਕਿ ਅੱਜ ਕੱਲ੍ਹ ਗਾਹਕ ਕੋਈ ਸਿਖਾਉਣ ਵਾਲਾ ਨਹੀਂ ਰਹਿ ਗਿਆ, ਨਾ ਕੋਈ ਕਿਸੇ ਦੇ ਮਗਰ ਲੱਗਣ ਵਾਲਾ ਰਹਿ ਗਿਆ।
ਹਾਂਜੀ, ਸਹੀ ਗੱਲ ਆ।
ਜੇ ਕੋਈ ਕਹਿ ਦੂਗਾ ਕਿ ਐ ਹੁਣ ਜਿਵੇਂ ਆਪਣੇ ਆਨਲਾਈਨ ਕੰਮ ਆ, ਹਰ ਕੋਈ ਰੇਟ ਦਾ ਵੀ ਪਤਾ ਕਰਦਾ ਹੈ, ਫਿਰ ਪਲੱਸ ਆਪਦਾ ਜਦੋਂ ਸਿਸਟਮ ਜਿੱਥੇ ਉਹਦਾ ਦਿਮਾਗ ਚੱਲੂਗਾ ਉਹਨੇ ਉਹੀ ਚੀਜ਼ ਲੈਣੀ।
ਉਹੀ ਚੀਜ਼ ਲੈਣੀ ਹੈ ਜਿਹਦੀ।
ਕਈ ਵਾਰਾਂ ਦੇ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਆਪਦੀ ਸਾਈ ਮੰਨ ਕੇ ਉਹ ਛੱਡ ਕੇ ਦੂਜੀ ਚੀਜ਼ ਲੈਂਦੇ ਆ।
ਹਾਂਜੀ,
ਉਹਨੇ ਹਰ ਕਿਸੇ ਨੇ ਚੀਜ਼ ਉਹ ਲੈਣੀ ਜੋ ਉਹਦੀ ਪਸੰਦ ਦੀ।
ਪਸੰਦ ਆ।
ਹਾਂ,
ਜੀ ਵੀਰੇ, ਇਹਨਾਂ ਦੇ ਨਾਲ ਫਿਰ ਸੈਂਸਰੀ ਕੀ ਕੁਛ ਦਿੰਦੇ ਹੋਗੇ ਨਾਲ?
ਇਹਦੇ ਨਾਲ ਵੀਰੇ ਦੋ ਮਾਡਲ ਆਉਂਦੇ, ਜਿਵੇਂ 936 4 ਵੀਲ, ਉਹਦੇ 'ਚ ਹੁੱਡ ਲੱਗੀ ਹੁੰਦੀ ਆ, ਜਿਵੇਂ ਵੇਟ ਲੱਗੇ ਹੁੰਦੇ, ਚਲੋ ਇਹਦੇ 78 36 ਆ, ਇਹ CRD ਆ।
ਹਾਂਜੀ। ਠੀਕ ਹੈ ਜੀ।
ਜਿਵੇਂ 936 ਦੇ ਵਿੱਚ ਅਗਲੇ ਵੇਟ ਹੁੰਦੇ ਆ, ਅਗਲੇ ਵੇਟ 32 36 36 ਕਿਲੋ ਦੀਆਂ ਪਲੇਟਾਂ ਮਗਰਲੇ ਚੱਕਿਆਂ ਨੂੰ ਹੁੰਦੀਆਂ ਤੇ ਹੁੱਡ ਲੱਗੀ ਹੁੰਦੀ ਆ।
ਠੀਕ ਆ। ਹਾਂਜੀ। ਠੀਕ ਹੈ ਜੀ।
ਹੁਣ ਜੇ ਆਪਾਂ ਹੁੱਡ ਦੀ ਗੱਲ ਕਰੀਏ, ਹੁੱਡ ਤੇ 10,000 ਤੋਂ ਵੀ ਸ਼ੁਰੂ ਹੋ ਜਾਂਦੀ, ਪਰ ਇਹ ਹੁੱਡ ਇਹੋ ਜਿਹੀ ਆ ਕਿ ਜੇ ਕੱਲ ਨੂੰ ਮਹਾਰਾਜ ਨਾ ਕਰੇ ਕੋਈ ਟਰੈਕਟਰ ਪਲਟਦਾ, ਬੰਦੇ ਦਾ ਨੁਕਸਾਨ ਨਹੀਂ ਹੋਣ ਦਿੰਦੀ।
ਓਕੇ। ਹਾਂਜੀ। ਹਾਂਜੀ, ਜਾਣੀ ਇੰਨੀ ਜ਼ਿਆਦਾ ਮੌਜੂਦ ਹੈ।
ਇਹ ਨਹੀਂ ਜ਼ਿਆਦੀ ਹੈ ਕਿ ਬੰਦੇ ਨੂੰ ਕਿਸੇ ਤਰ੍ਹਾਂ ਦੀ ਝਰੀਟ ਵੀ ਨਹੀਂ ਆਉਣ ਦਊਗੀ। ਹੁਣ ਆਮ ਗਾਹਕ ਕਹਿ ਦਿੰਦੇ, ਹੁਣ ਸਾਡੇ ਇੱਕ ਗਾਹਕ ਸੀ ਗੋਇੰਦਵਾਲ ਸਾਹਿਬ ਤੋਂ,
ਠੀਕ ਆ। ਆਪਾਂ ਆਜੋ ਟਰੈਕਟਰ ਕੋਲ ਨੂੰ ਚੱਲਦੇ ਆ।
ਉਹਦੇ 936 ਆ ਉਹਦੇ ਆ ਇੱਧਰ
ਅੱਛਾ ਜੀ। ਵੀਡੀਓ ਬਣਾਉਣੀ ਅਸੀਂ 2 ਮਿੰਟ। ਹਾਂ, ਬਣਾਓ ਬਣਾਓ। ਅੱਛਾ ਜੀ।
ਸਾਡੇ ਵੀ ਨਾਲ ਬਣੀ।
ਅੱਛਾ ਜੀ।
ਹਾਂ, ਜਿਵੇਂ ਆਹ ਪਲੇਟਾਂ ਇੰਜਨ ਤੋਂ ਖਿੱਚਣ ਤੱਕ, ਫਿਰ ਆਹ ਡਿਸਟ੍ਰਿਕਟ ਆਪਣੇ ਹੈਗੇ ਆ ਲਿਫਟ ਪੰਪ ਹੋ ਗਏ, ਰੇਡੀਏਟਰ ਕਾਪਰ ਦਾ ਹੋ ਗਿਆ, ਅਗਲੇ ਪਾਸੇ ਵੇਟ ਹੋ ਗਏ, ਪਲੱਸ ਚੁੱਲ੍ਹਾ ਹੋ ਗਿਆ।
ਹਾਂਜੀ। ਪੰਪ। ਹਾਂਜੀ। ਓਕੇ। ਠੀਕ ਆ।
ਹਾਂ, ਮਗਰਲੇ ਚੱਕਿਆਂ ਨੂੰ ਵੇਟ ਹੋ ਗਏ ਜਿਵੇਂ 36 36 kg ਦੇ।
ਅੱਛਾ, 37 kg ਦੇ।
ਹਾਂ, 36 ਦਾ ਇੱਧਰ, 36 ਦਾ ਉੱਧਰ।
ਓਕੇ।
ਫਿਰ ਜਿਵੇਂ ਆਪਣਾ ਆ 540 ਤੇ 540 ਚੱਕਰ ਹੋ ਗਿਆ।
ਠੀਕ ਆ।
ਹਾਂ, ਫਿਰ ਆ ਜਿਹੜਾ ਇਹਦਾ ਹਿੱਸਾ ਲੱਗਾ ਹੋਇਆ, ਜੇ 60 ਹਾਰਸ ਪਾਵਰ ਕੈਟਾਗਰੀ ਚ ਇਹਨੂੰ 60 ਦਾ ਵੀ ਲਾ ਕੇ ਉਹ ਕਾਸਟ ਘਟਾ ਸਕਦੇ, ਪਰ ਇਹਨੂੰ 75 HP ਦਾ ਹਿੱਸਾ ਲੱਗਾ ਹੋਇਆ।
ਹਾਂਜੀ। ਅੱਛਾ, 75 HP ਦਾ।
75 HP ਜਿਹੜਾ ਇਹਨਾਂ ਦਾ ਇਹਦੀ ਵੇਖੋ ਗੱਡੀ ਹੈਵੀ ਹੁੱਕ ਹੋਏ ਬਾਹਰ ਪੱਖੋਂ, ਯਾਨੀ ਖੁੱਲਾ ਡੁੱਲਾ।
ਬਾਕੀ ਆ ਹੁੱਕ ਵੀ ਨਹੀਂ ਕੋਈ ਇਹਦੇ ਨਾਲ ਦੀ ਦਿੰਦਾ। ਹਾਂਜੀ।
ਇਹ ਮੇਰੇ ਹਿਸਾਬ ਨਾਲ 30 ਕੁਆਂਟਲ ਤੇ ਏਡ ਗੇਟ ਟਰੈਕਟਰ ਇਦਾਂ ਹੈ, ਕੱਲਾ ਟਰੈਕਟਰ।
ਕੱਲਾ ਟਰੈਕਟਰ 30 ਕੁਆਂਟਲ ਦਾ,
ਹੁਣ 30 ਕੁਆਂਟਲ ਦਾ ਤੁਸੀਂ ਟਰੈਕਟਰ ਲਾਓ, ਆਮ ਟਰੈਕਟਰ ਕਿੰਨੇ ਕੁਆਂਟਲ ਦੇ ਹੁੰਦੇ? ਹੁਣ ਜੇ ਇਹਨਾਂ ਮੰਨ ਕੇ ਚਲੋ, ਤੁਸੀਂ ਵੀ ਮੰਨ ਚਲੋ, ਅਸੀਂ ਕਿਤੇ ਇਹਨਾਂ ਨਾਲ ਅੱਜ ਥੋੜਾ ਜੁੜ ਗਏ ਮਨਜੀਤ ਸਰ ਉਹਨਾਂ ਨਾਲ।
20 21 22 ਕੁਆਂਟਲ ਦਾ। ਹਾਂਜੀ।
ਇੱਕ ਤੇ ਉਹ ਬੰਦੇ ਦਿਲ ਦਰਿਆ ਵਾਲੇ, ਇੱਕ ਜਿਵੇਂ ਚੀਜ਼ ਕੋਈ ਵੀ ਆ ਉਹਨਾਂ ਸਾਰਿਆਂ ਨੂੰ ਅਲੱਗ ਬਣਾਈ।
ਠੀਕ ਆ। ਠੀਕ ਆ।
ਫਿਰ ਜਿਵੇਂ ਅਲੱਗ ਹੋ ਗਈ, ਜਿਵੇਂ ਕੱਟ ਆਫ ਸਵਿਚ ਹੋ ਗਿਆ, ਚਲੋ ਆਮ ਨਾਰਮਲ ਗਿਣ ਲਓ।
ਅੱਛਾ, ਅਲੱਗ। ਹਾਂਜੀ ਹਾਂਜੀ
ਫਿਰ ਕਿਸੇ ਵੀ ਗੱਲੋਂ ਆਪਦੀ ਵੱਲੋਂ ਨਾ ਪੂਰੀ, ਕਿਉਂਕਿ ਅੱਜ ਵੇਖੋ ਮਾਰਕੀਟ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਚੱਲਣ ਦੀ ਆ, ਜੇ ਕਿਸੇ ਨੂੰ ਚੰਗੀ ਲੱਗੂ, ਉਹਦੇ ਅਟਰੈਕਟਿਵ ਕਰੂਗਾ, ਬੰਦੇ ਨੂੰ ਖਿੱਚਦਾ ਤਾਣ ਕਰੂ, ਤੇ ਉਹੀ ਚੀਜ਼ ਵਿਕੂਗੀ।
ਹਾਂਜੀ, ਉਹੀ ਵਿਕੂ
ਯਾਨੀ ਕਿ ਇਹਦੇ 'ਚ ਹਰ ਇੱਕ ਚੀਜ਼ ਨੂੰ ਪੱਖ ਤੋਂ ਰੱਖ ਕੇ ਸਾਰੀ ਚੀਜ਼ ਨੂੰ ਬਣਾਇਆ।
ਬਣਾਇਆ।
ਉਹ CRD model.
ਠੀਕ ਆ, ਉਹ ਕਿੰਨਾ ਕੁ ਵਿਕਦਾ?
ਹਾਂ, ਉਹ ਅਜੇ ਨਾ ਲਾਂਚ ਥੋੜਾ ਚਿਰ ਹੀ ਹੋਇਆ, ਤੇ ਜਿਵੇਂ ਫੀਲਡ ਦੇ ਵਿੱਚ ਚੱਲਣ ਦੇ ਆ, ਫੀਲਡ ਦੇ ਵਿੱਚ ਜਿਵੇਂ ਇਹਨਾਂ ਆਪਦਾ ਹੀ ਲਾਇਆ ਹੋਇਆ ਵਾ ਕਿ ਟੈਸਟਿੰਗ ਤੇ, ਯਾਨੀ ਕਿ ਉਸ ਬੰਦੇ ਨੂੰ ਜਿਵੇਂ ਕੋਈ ਵੀ ਚੀਜ਼ ਮਾਰਕੀਟ 'ਚ ਆਉਂਦੀ ਹੈ, ਉਹਨੂੰ ਚੱਲਿਆ ਹੀ ਪਤਾ ਲੱਗਣਾ।
ਹਾਂਜੀ, ਠੀਕ ਆ।
ਹੁਣ ਵੇਖੋ, ਯੂਨੀਵਰਸਿਟੀ ਵਾਲੀ ਆਪਾਂ ਨੂੰ ਬੀਜ ਦੇ ਦਿੰਦੀ, ਕਹਿੰਦੀ ਕਿ ਇਹ 30 ਕੁਆਂਟਲ ਝੋਨਾ ਨਿਕਲੂ, ਜੱਟ ਉਹਨੂੰ 34 ਵੀ ਕੱਢ ਦਿੰਦੇ, ਹੋ ਸਕਦਾ ਉਹ 26 ਵੀ ਨਿਕਲੇ, ਕਿਉਂਕਿ ਕੰਪਨੀ ਆਪਾਂ ਇੱਕ ਟਰੈਕਟਰ ਲੈ ਲਿਆ 10-12 ਲੱਖ ਦਾ, ਆਪਾਂ ਤੇ ਉਹਨੇ ਚੱਲ ਜਿਹੜੀ ਕੰਪਨੀ ਨੇ ਕਰੋੜਾਂ ਅਰਬਾਂ ਦਾ ਕਾਰੋਬਾਰ ਲਾਇਆ ਆ, ਉਹਨਾਂ ਨਿੱਕੀ ਨਿੱਕੀ ਚੀਜ਼ ਹੁਣ ਕਿਰਲੋਸਕਰ ਦਾ ਉਹ ਇੰਜਨ CRD ਨੇ, ਉਹ ਜਿਵੇਂ ਟਰੈਕਟਰ ਹੋ ਗਿਆ, ਫਿਰ ਇਹਦੇ ਨਾਲ ਮੰਨੇ ਚਲੋ ਅਸੈਸਰੀ ਸਾਰੀ ਇਦਾਂ ਵੀ ਆ ਜਾਂਦਾ ਮਾਡਲ, ਜੇ ਕਿਸੇ ਨੇ ਨਾ ਵੀ ਲੈਣੀ ਹੋਵੇ, ਕੋਈ ਕਿਸੇ ਦੇ ਉੱਤੇ ਜ਼ਰੂਰੀ ਨਹੀਂ ਆ।
ਹਾਂਜੀ, 34 ਵੀ ਕੱਢ, 26 ਵੀ ਨਿਕਲੇ, ਸਹੀ ਗੱਲ। ਹਾਂਜੀ ਹਾਂਜੀ ਹਾਂਜੀ,
ਫਿਰ ਹੁੱਡ ਨਹੀਂ ਲੈਣੀ, ਵੇਟ ਨਹੀਂ ਲੈਣੇ, ਆਹ ਵੇਟ ਨਹੀਂ ਲੈਣੇ, ਉਹਨਾਂ ਉਹ ਲੈਸ ਹੋ ਜਾਏ, ਲੈਸ ਹੋ ਜਾਏ।
ਠੀਕ ਆ, ਠੀਕ ਆ, ਲੈਸ ਹੋ ਜਾਂਦਾ ਗਾ ਇਹਦਾ
ਬਾਕੀ ਟਰੈਕਟਰ ਬਹੁਤ ਸ਼ਾਨਦਾਰ ਆ, ਆਪਾਂ ਜਿੰਨੇ ਭੈਣ ਭਰਾ ਨੂੰ ਦਿੱਤੇ। ਚਲੋ ਹਾਂ, ਚੀਜ਼ ਆਉਂਦੀ ਵੀ ਆ, ਇੱਕ ਦੋ ਪ੍ਰੋਬਲਮ ਤੇ ਉਦੋਂ ਹੀ ਆਊਗੀ ਨਾ ਜਦੋਂ ਉਹ ਚੱਲੂਗਾ।
ਚੱਲੂਗਾ
ਜੇ ਉਹ ਕੰਪਨੀ 'ਚ ਖੜਾ ਰਹੂਗਾ ਜਾਂ ਕਿਤੇ ਖਲੋ, ਉਹਦੇ ਕਿਵੇਂ ਪਤਾ ਲੱਗੂ ਇਹਦੇ ਪ੍ਰੋਬਲਮ ਕੀ।
ਕਿਵੇਂ। ਬਾਕੀ ਗੱਲ ਜੀ ਵੀਰ ਇਹ ਆ, ਮੰਨ ਲਾ ਜਦੋਂ ਟਰੈਕਟਰ ਬਣਾਇਆ ਇਹਨਾਂ ਨੇ, ਲਾਂਚ ਨਹੀਂ ਕਰਿਆ, ਬਿਨਾਂ ਰੰਗ ਤੋਂ 2-3 ਸਾਲ ਦਾ ਟੈਸਟਿੰਗ ਕਰੀ ਗਏ ਨੇ ਟਰੈਕਟਰ ਦੀ ਵੀ ਕਿ।
ਹਾਂ ਹਾਂ, ਟੈਸਟਿੰਗ ਤੇ ਟੈਸਟਿੰਗ ਕਰੀ ਗਏ। ਹੁਣ ਜੇ ਆਪਾਂ ਗਿਣੀਏ ਕਿ 2016 ਦੇ ਵਿੱਚ ਟਰੈਕਟਰ ਬਣਨੇ ਸ਼ੁਰੂ ਹੋ ਗਏ, ਪਰ ਪਹਿਲੀ ਡੀਲਰਸ਼ਿਪ ਪੰਜਾਬ ਦੇ ਵਿੱਚ 2022 ਚ ਮਿਲੀ, ਕਿਉਂਕਿ ਇਹ ਨਹੀਂ ਕੰਪਨੀ ਨੇ ਬਣਾਤੀ ਆ ਤੇ ਅੱਜ ਹੀ ਉਹਨੂੰ ਡੀਲਰਸ਼ਿਪ ਤੇ, ਜਦੋਂ ਕਿਸੇ ਵੀ ਚੀਜ਼ ਦੀ ਬੇਇੱਜ਼ਤੀ ਹੋ ਜੇ, ਉਹ ਨਹੀਂ ਸੈੱਟ ਆਉਂਦਾ।
ਹਾਂਜੀ, ਠੀਕ ਆ, ਨਹੀਂ ਆਉਂਦਾ।
ਹੁਣ ਚਲੋ ਅੱਜ ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲਾਉਣਾ, ਕਈ ਕੰਪਨੀਆਂ ਇਹੋ ਜਿਹੀਆਂ ਵਾ ਜਿੰਨਾ ਵਿਚਾਰੇ ਕਾਹਲੀ ਕਰ ਜਾਂਦੇ ਆ, ਕਿਉਂਕਿ ਕੰਪਨੀ ਨੇ ਕੱਲੀ ਮਸ਼ੀਨਰੀ ਨਹੀਂ ਲਾਈ, ਉਹਦਾ ਸਾਰਾ ਸੈਟਅਪ ਲੱਗਾ ਹੋਇਆ ਵਾ, ਕਰੋੜਾਂ ਅਰਬਾਂ ਦੀ ਤੇ ਮਸ਼ੀਨਰੀ ਲੱਗ ਗਈ।
ਹਾਂਜੀ ਹਾਂਜੀ,
ਫਿਰ ਉੱਥੇ ਬੰਦੇ ਜਿਹੜੇ ਜੁੜੇ ਆ, ਹੁਣ ਜੇ ਕੰਮ ਨਹੀਂ ਚੱਲਦਾ ਉਹਨਾਂ ਨੂੰ ਬੰਦੇ ਸਾਰਾ ਕੰਮ ਸਾਰਾ ਸੋਚ ਸਮਝ ਕੇ ਕੰਮ ਚੱਲਦਾ,
ਸਹੀ ਗੱਲ ਆ। ਹਾਂਜੀ ਹਾਂਜੀ ਹਾਂ,
ਉਹ ਫਿਰ ਇਦਾਂ ਹੀ ਜ਼ਿਆਦਾ ਕਰਕੇ ਤੇ ਫਿਰ ਸਾਰੀ ਸੈਟਿੰਗ ਹੋ ਕੇ ਜਿਵੇਂ ਬਹੁਤ ਵਧੀਆ ਚੀਜ਼ ਲਾਈ ਆ, ਹਰ ਪੱਖ ਤੋਂ ਮਜ਼ਬੂਤ ਆ।
ਠੀਕ ਆ।
ਕਿਉਂਕਿ ਕੰਬਾਈਨ ਦੇ ਵਿੱਚ ਤੇ ਆਪਾਂ ਅੱਗੇ ਇਹਨਾਂ ਨੂੰ ਮੰਨਦੇ ਹਾਂ, ਹੁਣ ਕੰਬਾਈਨ ਕਈ ਕੰਬਾਈਨਾਂ ਵਾਲੇ ਜਿੰਨਾ ਟਰੈਕਟਰ ਤੇ ਹੋਰ ਵੀ ਬੜੇ ਤਿਆਰ ਕੀਤੇ ਆ, ਪਰ ਕਈ ਕਾਮਯਾਬ ਹੋਏ, ਕਈ ਨਹੀਂ ਹੋਏ।
ਹਾਂਜੀ ਹਾਂ, ਨਹੀਂ ਹੋਏ, ਸਹੀ ਗੱਲ ਆ,
ਕਾਮਯਾਬ ਤੇ ਜ਼ਿਮੀਂਦਾਰ ਨੇ ਕਰਨਾ ਵਾ, ਕੱਲੀ ਕੰਪਨੀ ਵੀ ਨਹੀਂ ਕਰ ਸਕਦੀ।
ਨਹੀਂ ਕਰ ਸਕਦੀ, ਸਹੀ ਗੱਲ,
ਚੀਜ਼ ਚੰਗੀ ਨੂੰ ਚੰਗੀ ਕਿਹਾ ਜਾਂਦਾ ਵਾ, ਮਾੜੀ ਨੂੰ ਮਾੜੀ ਕਿਹਾ ਜਾਂਦਾ।
ਮਾੜੀ ਨੂੰ ਕਿ ਮਾੜੀ ਕਿਹਾ ਜਾਂਦਾ।
ਬਾਕੀ ਚਲੋ ਜਿਵੇਂ
ਹਾਂ,
ਤੇ ਅਲਟਰਨੇਟਰ ਤੇ ਰੇਡੀਏਟਰ, ਅਲਟਰਨੇਟਰ ਤੇ ਸਿਰਫ ਵੀ ਬਹੁਤ ਕੰਪਨੀ ਦੇ ਸਰੇ ਉਰੇ।
ਜਿਹੋ ਜਿਹਾ ਯੁੱਗ ਹੋਵੇ। ਹਾਂ, ਹੁਣ ਮੰਨ ਕੇ ਚਲੋ ਇਹਦੀ ਅਲਟਰਨੇਟਰ ਹੋ ਗਿਆ, ਸਲਫ ਹੋ ਗਿਆ, ਰੇਡੀਏਟਰ ਹੋ ਗਿਆ, ਸਾਰੀ ਕਿਰਲੋਸਕਰ ਦਾ ਇੰਜਨ ਹੋ ਗਿਆ, ਕਰਾਰੋ ਦਾ ਹਿੱਸਾ ਹੋ ਗਿਆ, ਸਾਰੀ ਹੀ ਚੀਜ਼ ਚੰਗੀ ਲਾਈ ਆ, ਟੌਪ ਕਲਾਸ ਦੀ ਲਾਈ ਆ।
ਟੌਪ ਕਲਾਸ ਦੀ ਲਾਈ ਆ। ਅੱਛਾ ਜਗਵੀਰ, ਇੱਕ ਤੇਰੀ ਏਜੰਸੀ ਦਾ ਐਡਰੈਸ ਦੱਸ ਕਿੱਥੇ ਹੈਗੀ ਤੇ ਆਪਣਾ ਮੋਬਾਈਲ ਨੰਬਰ ਆ।
ਆਪਣੀ ਵੀਰ ਜੀ ਡੀਲਰਸ਼ਿਪ ਹੈਗੀ ਆ ਪੱਟੀ, ਹਰੀਕੇ ਰੋਡ ਤੋਂ ਜਦੋਂ ਆਪਾਂ ਬਾਬੇ ਬੁੱਢੇ ਸਾਹਿਬ ਨੂੰ ਜਾਂਦੇ ਆ, ਪੱਟੀ ਮੋੜ ਤੇ ਆਪਣੀ ਥਾਣਾ ਸਦਰ ਦੇ ਨਾਲ ਏਜੰਸੀ ਆ, ਬਾਬਾ ਚਰਨਦਾਸ ਆਟੋਮੋਬਾਈਲ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 95926 32049। ਕਿਸੇ ਵੀ ਭੈਣ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਵੇ ਕੰਟੈਕਟ ਕਰ ਸਕਦਾ, ਹਾਂ, ਜਦੋਂ ਮਰਜ਼ੀ ਫੋਨ ਲਾਓ, ਜੇ ਉਹ ਵੀ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ।
ਜਦੋਂ ਮਰਜ਼ੀ ਕੰਟੈਕਟ ਕਰਿਓ।
ਇਹ ਨਹੀਂ ਹੁੰਦਾ ਕਿ ਕੋਈ ਬੰਦਾ ਚੀਜ਼ ਖਰੀਦਣੀ ਤਾਂ ਹੀ ਫੋਨ ਲਾਉਣਾ, ਕੋਈ ਹੋਰ ਵੀ ਜ਼ਰੂਰਤ ਹੁੰਦੀ ਆ।
ਹਾਂਜੀ
ਹਾਂ, ਬਾਕੀ ਕਿਸੇ ਵੀ ਤਰ੍ਹਾਂ ਦੀ, ਚਲੋ ਬਾਕੀ ਆਪਾਂ ਇਹ ਨਹੀਂ ਕਿ ਅੱਜ ਆਪਾਂ ਡੀਲਰ ਨਹੀਂ ਆਪਾਂ ਮੰਨਦੇ ਆਪ ਨੂੰ, ਆਪਾਂ ਭਰਾ ਮੰਨਦੇ।
ਹਾਂਜੀ,
ਜਿਵੇਂ ਵੀ ਡੀਲਰ ਵਾਲੀ ਆਪਣੀ ਜਾਕੜ ਨਹੀਂ, ਆਪਾਂ ਪਹਿਲੋਂ ਕੰਬਾਈਨਾਂ ਹੀ ਇਹਨਾਂ ਦੀਆਂ ਚਲਾਈਆਂ, ਜਦੋਂ 1 ਤੋਂ 2, 2 ਤੋਂ 3, 3 ਤੋਂ 4, ਫਿਰ ਤੇ ਪਤਾ ਹੀ ਨਹੀਂ ਕਿੰਨੀਆਂ ਹੋ ਗਈਆਂ, ਕਿੰਨੀਆਂ ਖੜਨੀਆਂ, ਕਿੰਨੀਆਂ ਦੇ ਗਏ।
ਠੀਕ ਆ। ਕਿੰਨੀਆਂ ਹੋ ਗਈਆਂ?
ਉਹ ਜਿਵੇਂ ਜਿਹੜੀ ਕੰਬਾਈਨ ਖੜਦੇ ਆ, ਜੇ ਉਹ ਖੜੀ ਉਦੋਂ 21 ਲੱਖ ਦੀ, ਅੱਜ ਉਹ 22 ਦੀ ਵੀ ਕਹਿੰਦੀ ਆ, 22 ਵਾਲੀ 23 ਦੀ ਵੀ ਕਹਿੰਦੀ ਆ।
ਹਾਂਜੀ, ਬਾਈ ਦੀ ਵੀ ਕਰਨੀ ਆ। ਸਹੀ ਸਹੀ ਆ,
ਉਹ ਅੱਜ ਤੇ ਆਪਾਂ ਇਹੋ ਹਿਸਾਬ ਲਾ ਸਕਦੇ ਨਾ ਜਿੰਦਰ ਜੀ ਕਿ ਆਪਾਂ ਇਹਨੂੰ ਲਿਆਏ ਕਿੰਨੇ ਦੀ ਤੇ ਵੇਚੀ ਕਿੰਨੇ ਦੀ।
ਹਾਂ ਬਿਲਕੁਲ ਬਿਲਕੁਲ। ਵੇਚੀ ਕਿੰਨੇ ਦੀ ਹੈ, ਨਾਲੇ ਜਿਹੜੀ ਕਮਾਈ ਕਰੀ ਉਹ।
ਜਿਹੜੀ ਗਾਂਹ ਆਪਾਂ ਖਰੀਦਾਂਗੇ ਕੋਈ ਮਸ਼ੀਨਰੀ, ਉਹ ਤੇ ਆਪਾਂ ਜਦੋਂ ਗਾਂਹ ਵੇਚਾਂਗੇ ਉਹਦਾ ਤੇ ਆਪਾਂ ਹੁਣ ਥੋੜਾ ਕਹਿ ਸਕਦੇ
ਬਿਲਕੁਲ।
ਨਹੀਂ ਕਹਿ ਸਕਦੇ, ਸਹੀ ਗੱਲ ਆ।
ਹਾਂ।
ਹੋਰ ਜਗਵੀਰ ਠੀਕ ਠਾਕ?
ਹੁਣ ਉਹ ਸੁਪਰ ਸੀਡਰ ਖੜਾ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਮਿਹਰਬਾਨੀ ਭਰਾ ਤੇਰੀ ਟਰੈਕਟਰ ਤੇ ਕੰਬਾਈਨ ਦੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ, thank you, ਕੋਈ ਗੱਲ ਨਹੀਂ। ਹਾਂ।
ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸਿਓ। ਬਾਕੀ ਜਗਵੀਰ ਪੱਟੀ ਮੋੜ ਤੇ ਇਹਨਾਂ ਦੀ ਏਜੰਸੀ ਆ, ਜਦੋਂ ਮਰਜ਼ੀ ਜਾਇਓ, ਤੁਹਾਨੂੰ ਘੱਟ ਰੇਟ ਤੇ ਵਾਜਬ ਰੇਟਾਂ ਤੇ ਟਰੈਕਟਰ ਮਿਲੂਗਾ ਕੰਬਾਈਨ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।